ਸਾਰੀ ਫੇਸਬੁੱਕ ਫੈਮਿਲੀ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਅਸੀਂ ਆਸ ਕਰਦੇ ਹਾਂ ਕਿ ਜਿਹੜਾ ਨਵਾਂ ਸਾਲ ਆਉਣ ਵਾਲਾ ਉਹ ਸਾਰਿਆਂ ਲਈ ਖੁਸ਼ਹਾਲ ਹੋਵੇ ਤੇ ਸਾਰੇ ਜਿਹੜਾ ਉਹ ਆਨੰਦਮਈ ਜੀਵਨ ਆਪਣਾ ਬਤੀਤ ਕਰਨ, ਤੇ ਜਿਹੜੇ ਧਰਨੇ ਤੇ ਲੋਕ ਬੈਠੇ ਆ ਉਹ ਵੀ ਆਪਣੇ ਘਰਾਂ ਨੂੰ ਆਉਣ, ਜਿੱਤ ਪ੍ਰਾਪਤ ਕਰਕੇ ਆਉਣ। ਤੇ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਉਹ ਕਿਸਾਨਾਂ ਦੀ ਜਿਹੜੀ ਗੱਲ ਮੰਨੇ ਤੇ ਜਿਹੜੇ ਕਿਸਾਨ ਵੀਰ ਧਰਨੇ ਤੇ ਬੈਠੇ ਆ ਉਹ ਆਪਣੇ ਘਰ ਆ ਕੇ ਨਵੇਂ ਸਾਲ ਨੂੰ ਆਨੰਦਮਈ ਮੰਨਣ। ਬਾਕੀ ਤਾਇਆ ਜੀ ਆਪਣੇ ਨਾਲ ਗੱਲਬਾਤ ਕਰਨਗੇ। ਤਾਇਆ ਜੀ, ਸਤਿ ਸ਼੍ਰੀ ਅਕਾਲ।
ਸਾਰੀ ਫੇਸਬੁੱਕ ਫੈਮਿਲੀ ਨੂੰ ਸਾਡੇ ਵੱਲੋਂ, ਆਰਕੇਐਸ ਟੀਵੀ ਦੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ ਤੇ ਨਵਾਂ ਸਾਲ ਤੁਹਾਡੇ ਵਾਸਤੇ ਬਹੁਤ ਖੁਸ਼ੀਆਂ ਭਰਿਆ ਹੋਵੇ। ਦੂਸਰੀ ਗੱਲ, ਜਿਹੜੇ ਧਰਨੇ ਤੇ ਕਿਸਾਨ ਬੈਠੇ ਆ ਉਹ ਆਪਣੀ ਜਿੱਤ ਪ੍ਰਾਪਤ ਕਰਕੇ ਜਲਦੀ ਤੋਂ ਜਲਦੀ ਘਰ ਵਾਪਸ ਪਹੁੰਚਣ, ਨਵੇਂ ਸਾਲ ਦੇ ਵਿੱਚ ਆਪਣੇ ਬੱਚਿਆਂ ਦੇ ਵਿਆਹ ਸ਼ਾਦੀਆਂ ਕਰਨ, ਆਪਣੇ ਕੰਮ ਧੰਦੇ ਹੋਰ ਕਰਨ। ਤੇ ਦੂਸਰੀ ਬੇਨਤੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਪੰਜਾਬ ਦਾ ਹੀਰਾ ਲੀਡਰ ਹੈ, ਉਹ ਅੱਜ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਤੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅਰਦਾਸਾਂ ਬੇਨਤੀਆਂ ਕਰੋ ਕਿ ਉਹ ਚੜ੍ਹਦੀ ਕਲਾ 'ਚ ਰਹਿਣ ਤੇ ਮੋਰਚਾ ਜਿੱਤ ਕੇ ਘਰਾਂ ਨੂੰ ਵਾਪਸ ਆਉਣ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ